ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਡਾਕਟਰ ਨਿਰਮਲ ਸਿੰਘ ਭੁੱਲਰ। ਆਪਾਂ ਖੜ੍ਹੇ ਹਾਂ ਆਪਣੇ ਹੀ ਪਿੰਡ ਗੋਬਿੰਦਪੁਰੇ ਤਾਏ ਕੋਲੇ, ਤੇ ਤਾਏ ਦੀ ਝੋਟੀ ਕਾਫੀ ਸਮੇਂ ਤੋਂ ਰਿਪੀਟਰ ਸੀਗੀ ਤੇ ਆਪਾਂ ਗੱਲਬਾਤ ਕਰਦੇ ਤਾਏ ਨਾਲ। ਸਤਿ ਸ਼੍ਰੀ ਅਕਾਲ ਤਾਏ।
ਸਤਿ ਸ੍ਰੀ ਅਕਾਲ ਜੀ।
ਕਿੰਨੇ ਸਮੇਂ ਤੋਂ ਸੀਗੇ ਤਾਏ ਜੀ ਇਹ ਝੋਟੀ ਰਿਪੀਟਰ ਜੀ ਆਪਣੀ?
ਆਪਣੀ ਇਹ ਲਗਾਤਾਰ ਤਿੰਨ ਵਾਰੀ ਹੋ ਚੁੱਕੀ ਹੈ ਜੀ ਪਹਿਲਾਂ ਜੀ, ਤੇ ਤਿੰਨ ਵਾਰੀ ਹੋਣ ਦੇ ਬਾਵਜੂਦ ਇਹ ਝੋਟੀ ਰਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਫਿਰ ਉਸ ਤੋਂ ਉਦੋਂ ਬਾਅਦ ਫਿਰ ਤੁਹਾਡੇ ਨਾਲ ਗੱਲਬਾਤ ਕੀਤੀ ਗਈ ਤੇ ਫਿਰ ਤੁਹਾਡੇ ਕੋਲ ਇਹਦਾ ਟ੍ਰੀਟਮੈਂਟ ਕਰਵਾਇਆ ਤੇ ਹੁਣ ਮੇਰੀ ਝੋਟੀ ਇਹ ਤਿੰਨ ਮਹੀਨੇ ਦੀ ਗੱਭਣ ਹੈ।
ਹਾਂਜੀ। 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 ਤੇ ਆਪਾਂ ਜੀ ਇਹ ਅੱਜ ਸਵੇਰੇ ਚੈੱਕ ਕਰੀ ਸੀਗੀ ਤੇ ਆਪਾਂ ਦੱਸਿਆ ਸੀਗਾ, ਕੋਈ ਆਪਾਂ ਨੂੰ ਟਾਈਮ ਪੀਰੀਅਡ ਦਾ ਪਤਾ ਨਹੀਂ ਸੀਗਾ ਕਿੰਨੇ ਸਮੇਂ ਦੀ ਆ। ਆਪਾਂ ਅੰਕਲ ਨੂੰ ਦੱਸਿਆ ਸੀਗਾ ਤਿੰਨ ਮਹੀਨਿਆਂ ਤੋਂ ਉੱਤੇ ਆ ਕੁਛ ਦਿਨ, ਤੇ ਜਦੋਂ ਅੰਕਲ ਨੇ ਦੱਸਿਆ ਵੀ ਤਿੰਨ ਮਹੀਨੇ ਤੇ ਪੰਜ ਦਿਨਾਂ ਦੀ ਸੀਗੀ ਇਹ ਨਾ, ਹਾਂ ਛਿਆਨਵੇਂ ਦਿਨ, ਤਿੰਨ ਮਹੀਨੇ ਤੇ ਛੇਵਾਂ ਦਿਨ ਅੱਜ ਚੱਲੀ ਜਾਂਦਾ ਇਹਨੂੰ।
ਛਿਆਨਵੇਂ ਦਿਨ ਹੋ ਗਏ ਪੂਰੇ ਅੱਜ।
ਤੇ ਤਕਰੀਬਨ ਪਸ਼ੂ ਦਾ ਡਾਇਗਨੋਸ ਕਰਕੇ ਅੰਦਰੋਂ ਪਤਾ ਲੱਗ ਜਾਂਦਾ ਵੀ ਕਿੰਨੇ ਮਹੀਨੇ ਤੇ ਕਿੰਨੇ ਦਿਨਾਂ ਦਾ ਇਹ ਪ੍ਰੈਗਨੈਂਸੀ ਇਹਦੀ। ਤੇ ਆਪਾਂ ਗੱਲਬਾਤ ਕਰਦੇ ਹਾਂ ਵੀ ਕਿਵੇਂ ਤਾਂ ਸੈੱਟ ਆ ਕੰਮ ਹੁਣ ਜਮਾ?
ਹਾਂਜੀ, ਬਿਲਕੁਲ ਸਹੀ ਹੈ ਜੀ ਹੁਣ।
ਹਾਂਜੀ। ਤੇ ਚੰਗੀ ਨਸਲ ਦੇ ਟੀਕੇ ਭਰਾਉਣ ਲਈ ਆਪਣੇ ਨਾਲ ਸੰਪਰਕ ਕਰਿਓ ਡਾਕਟਰ ਨਿਰਮਲ ਸਿੰਘ ਭੁੱਲਰ। ਆਪਣਾ ਫੋਨ ਨੰਬਰ ਚੁਰਾਨਵੇਂ ਛੇ ਇਕੱਤੀ ਅਠੱਤੀ ਛੇ ਇਕਤਾਲੀ, ਦੂਜੀ ਵਾਰ ਫਿਰ ਨੋਟ ਕਰ ਲਿਓ nine four six three one three eight six four ਆਪਣਾ ਫੋਨ ਨੰਬਰ ਹੈ ਜੀ। ਜੇ ਕਿਸੇ ਮੇਰੇ ਪ੍ਰੀ ਵੀਰ ਭਰਾ ਦਾ ਪਸ਼ੂ ਕੋਈ ਰਿਪੀਟਰ ਆ ਤਾਂ ਆਪਣੇ ਨਾਲ ਸੰਪਰਕ ਕਰਿਓ, ਨੰਬਰ ਆਪਣਾ ਸਕਰੀਨ 'ਤੇ ਚੱਲੀ ਜਾਂਦੇ। ਚੰਗੀ ਨਸਲ ਦੇ, ਚੰਗੀ ਬਰੀਡ ਦੇ ਰਿਪੀਟਰ ਦੇ ਕਿਸੇ ਵੀ ਸਮੱਸਿਆ ਦਾ ਕੋਈ ਹੱਲ ਆਪਣੇ ਕੋਲ ਤਕਰੀਬਨ ਕਰ ਦਿੰਦੇ ਆਪਾਂ, ਤੇ ਕੋਈ ਵੀ ਪ੍ਰੋਬਲਮ ਹੋਵੇ ਆਪਣੇ ਨਾਲ ਸੰਪਰਕ ਜ਼ਰੂਰ ਕਰਿਓ। ਬਾਕੀ ਆਪਣੇ ਕੋਲੇ ਰਿਪੀਟਰ ਝੋਟੀ ਕਾਫੀ ਸਮੇਂ ਤੋਂ ਸੀਗੀ, ਤਿੰਨ ਤਿੰਨ ਵਾਰੀ ਟੀਕੇ ਧਰਾਏ ਸੀ ਬੋਲਾਂ ਤਾਂ।
ਹਾਂਜੀ, ਪਹਿਲਾਂ ਤਿੰਨ ਵਾਰੀ ਟੀਕਾ ਭਰਾ ਚੁੱਕੇ ਸੀ ਜੀ, ਪਰ ਨਹੀਂ ਰਹੀ ਸੀਗੀ।
ਹਾਂਜੀ, ਠੀਕ ਹੈ।
ਤੇ ਫਿਰ ਜਦੋਂ ਤੁਹਾਡੇ ਕੋਲ ਟ੍ਰੀਟਮੈਂਟ ਕਰਵਾਇਆ ਜੀ, ਤੇ ਉਦੋਂ ਤਕਰੀਬਨ ਹੁਣ ਅਸੀਂ ਛਿਆਨਵੇਂ ਦਿਨਾਂ ਤੋਂ ਚੈੱਕ ਕੀਤੀ ਹੈ ਤੇ ਝੋਟੀ ਮੇਰੀ ਗੱਭਣ ਹੈ ਜੀ।
ਹਾਂਜੀ ਹਾਂਜੀ, ਬਸ ਹਾਂਜੀ, ਠੀਕ ਹੈ ਜੀ। ਤੇ ਤਾਏ ਨੂੰ ਵੀ ਆਪਣੇ ਪਿੰਡ 'ਚ ਹੀ ਗਾਹਾਂ ਆਪਣੇ ਤਾਏ ਦੇ ਮੁੰਡੇ ਨੇ ਦੱਸਿਆ ਸੀਗਾ, ਤੇ ਗਾਹਾਂ ਦੀ ਗਾਹਾਂ ਤਕਰੀਬਨ ਪਤਾ ਲੱਗਿਆ ਤਾਂ ਆਪਣੇ ਸੰਪਰਕ ਕੀਤਾ, ਤਾਂ ਤਕਰੀਬਨ ਪਹਿਲੇ ਹੀ ਆਪਣੇ ਟੀਕੇ 'ਤੇ ਗੱਭਣ ਹੋਈ ਹੈ ਇਹ। ਤੇ ਇੱਕ ਇਹਦੇ ਟੀਕਾ ਸ਼ਾਮ ਨੂੰ ਭਰਿਆ ਸੀ, ਇੱਕ ਸਵੇਰੇ ਭਰਿਆ ਸੀ, ਤਕਰੀਬਨ ਇੱਕ ਹੀਟ 'ਤੇ ਤੇ ਦੋ ਟੀਕਿਆਂ 'ਚ, ਇੱਕ ਸਵੇਰੇ ਇੱਕ ਸ਼ਾਮ ਨੂੰ, ਦੋ ਟੀਕੇ ਭਰੇ ਸੀਗੇ ਲਗਾਤਾਰ ਇਹਦੇ। ਤੇ ਤਕਰੀਬਨ ਅੱਜ ਝੋਟੀ ਇਹ ਛਿਆਨਵੇਂ ਦਿਨਾਂ ਦੀ ਗੱਭਣ ਹੋ ਗਈ। ਤੇ ਆਪਾਂ ਚੈੱਕ ਕਰਕੇ ਤਾਏ ਨੂੰ ਕਿਹਾ ਸੀਗਾ ਤਿੰਨ ਮਹੀਨਿਆਂ ਤੋਂ ਕੁਛ ਦਿਨ ਉੱਤੇ ਆ ਵੀ ਤਿੰਨ ਚਾਰ ਦਿਨ, ਤੇ ਪੂਰੇ ਮੰਨ ਲਓ ਦਿਨ ਆਪਾਂ ਦੇਖੀਏ ਅੱਜ ਇਹ ਤਿੰਨ ਮਹੀਨੇ ਤੇ ਛੇ ਦਿਨਾਂ ਦੀ ਗੱਭਣ ਹੋ ਗਈ। ਤੇ ਬਾਕੀ ਆਪਣਾ ਮੋਬਾਇਲ ਨੰਬਰ ਸਕਰੀਨ 'ਤੇ ਚੱਲੀ ਜਾਂਦਾ ਜੀ। ਤੇ ਚੰਗੀ ਨਸਲ ਦੇ ਟੀਕੇ ਭਰਾਉਣ ਲਈ ਆਪਣੇ ਨਾਲ ਸੰਪਰਕ ਕਰਿਓ, ਤੇ ਕੋਈ ਵੀ ਰਿਪੀਟ ਬਰੀਡਿੰਗ ਹੋਵੇ ਆਪਣੇ ਨਾਲ ਸੰਪਰਕ ਜ਼ਰੂਰ ਕਰਿਓ ਜੀ। ਡਾਕਟਰ ਨਿਰਮਲ ਸਿੰਘ ਭੁੱਲਰ, ਆਪਣਾ ਮੋਬਾਇਲ ਨੰਬਰ ਸਕਰੀਨ 'ਤੇ ਚੱਲ ਰਿਹਾ ਜੀ। ਧੰਨਵਾਦ ਹੈ ਬਾਈ ਜੀ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਭਰਾ ਦਾ ਫਾਇਦਾ ਹੋ ਜੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।